Nawanshahr ਦੇ ਬਲਾਚੌਰ ਦੇ ਪਿੰਡ ਪਨਿਆਲੀ ਕਲਾਂ ਦੇ ਵਿੱਚ ਬਿਸਤ ਦੁਆਬ ਨਹਿਰ ਨੂੰ Nawanshahr ਦੇ ਵੱਲ ਲਿਜਾਇਆ ਜਾ ਰਿਹਾ ਹੈ। ਬਿਸਤ ਦੁਆਬ ਨਹਿਰ ਦੇ ਪਾਣੀ ਨੂੰ ਪਾਈਪਲਾਈਨ ਦੇ ਰਾਹੀਂ ਪਿੰਡ ਬਾਗੋਵਾਲ ਤੱਕ ਪਹੁੰਚਾਇਆ ਜਾ ਰਿਹਾ ਹੈ। ਇਸ ਪ੍ਰੋਜੈਕਟ ਦੇ ਐਸਡੀਓ ਨੇ ਕਿਹਾ ਕਿ ਬਿਸਤ ਦੁਆਬ ਨਹਿਰ ਤੋਂ ਬਰਸਾਤੀ ਨਾਲੇ ਦੇ ਵਿੱਚੋਂ ਪਾਈਪਲਾਈਨ ਵਿਛਾ ਕੇ ਪਨਿਆਲੀ ਕਲਾਂ ਪਿੰਡ ਦੇ ਵਿੱਚ ਪਾਣੀ ਸਟੋਰ ਕਰਨ ਦੇ ਲਈ ਟੈਂਕ ਬਣਾਇਆ ਜਾਵੇਗਾ, ਜਿੱਥੋਂ ਇਹ ਪਾਣੀ ਮੋਟਰਾਂ ਦੇ ਰਾਹੀਂ ਪਿੰਡ ਬਾਗੋਵਾਲ ਦੇ ਵਿੱਚ ਪਹੁੰਚਾਇਆ ਜਾਵੇਗਾ।
ਪ੍ਰੋਜੈਕਟ ਹੈਗਾ ਜੀ ਕਾਠਗੜ੍ਹ ਲਿਫਟ ਇਰੀਗੇਸ਼ਨ ਸਕੀਮ, ਇਸ ਪ੍ਰੋਜੈਕਟ ਦਾ ਨਾਮ ਆ।
ਅੱਛਾ।
ਜਿਹੜੀ ਬਿਸਤ ਦੁਆਬ ਕਨਾਲ ਹੈਗੀ ਹੈ ਸਾਹਮਣੇ ਸੜਕ ਦੇ ਆਪੋਜ਼ਿਟ ਸਾਈਡ, ਉੱਥੋਂ ਅਸੀਂ ਪਾਣੀ ਲਿਫਟ ਕਰਕੇ ਅਸੀਂ ਬਲਾਚੌਰ ਦੇ ਕੁਝ ਏਰੀਆ ਨੂੰ ਪਾਣੀ ਦੇਣਾ ਆ।
ਹਾਂਜੀ।
ਲਗਭਗ 4000 ਏਕੜ ਨੂੰ ਅਸੀਂ ਪਾਣੀ ਦੇਣਾ ਆ, 13-14 ਪਿੰਡ ਪੈਂਦੇ ਉਹਦੇ ਵਿੱਚ।
ਠੀਕ ਹੈ ਜੀ।
ਸਾਡੀ ਜਿਹੜੀ ਪ੍ਰਪੋਜ਼ਲ ਹੈ ਇੱਥੋਂ ਲਿਫਟ ਸਕੀਮ ਬਾਗੋਵਾਲ ਪਿੰਡ ਤੱਕ ਲੈ ਕੇ ਜਾਂਦੀ ਹੈਗੀ ਹੈ।
ਠੀਕ ਹੈ ਸਰ।
ਬਾਗੋਵਾਲ ਪਿੰਡ ਤੱਕ ਲੈ ਕੇ ਜਾਵਾਂਗੇ, ਉਸ ਤੋਂ ਬਾਅਦ ਫਿਰ ਅਸੀਂ ਇਹਨਾਂ ਨੂੰ ਸਾਰੇ 13-14 ਪਿੰਡਾਂ ਦੇ ਉਹਨਾਂ ਨੂੰ ਅਸੀਂ ਪਾਣੀ ਦੇਵਾਂਗੇ।
ਸਰ, ਇਹ ਪ੍ਰੋਜੈਕਟ ਕਿੱਦਾਂ ਬਣੂਗਾ ਜੀ? ਕਿਉਂਕਿ ਨਹਿਰ ਇੱਕ ਪਾਸੇ ਹੈਗੀ ਹੈ, ਰੋਡ ਦੇ ਪਰਲੇ ਪਾਸੇ ਹੈ, ਤੇ ਇੱਥੇ ਜਾ ਕੇ ਬਾਗੋਵਾਲ ਤੱਕ ਜਾਣਾ, ਇਰੀਗੇਸ਼ਨ ਕੀ ਪਲਾਨ ਆਊਟ ਕੀ ਹੈਗਾ ਸਰ? ਜਿਵੇਂ ਡੱਗਸ ਆਊਟ ਬਣਾਏ ਜਾਊਗੇ ਕਿ ਕੀ ਕੀਤਾ ਜਾਊਗਾ ਜੀ?
ਇਹਦੇ ਵਿੱਚ ਸਾਡੇ ਤੁਸੀਂ ਦੇਖ ਰਹੇ ਹੋ ਅਲੱਗ-ਅਲੱਗ ਜਗ੍ਹਾ ਤੇ ਥੋੜੀ ਥੋੜੀ ਡਿਸਟੈਂਸ ਬਾਅਦ ਕਲਵਰਟ ਮਾਈਨਰ ਬ੍ਰਿਜ ਹੈਗੇ ਆ।
ਅੱਛਾ ਜੀ।
ਸਾਡੀ ਪ੍ਰਪੋਜ਼ਲ ਹੈਗੀ ਹੈ ਕਿ ਬਿਨਾਂ ਨੈਸ਼ਨਲ ਹਾਈਵੇ ਦੀ ਟ੍ਰੈਫਿਕ ਔਨਗੋਇੰਗ ਟ੍ਰੈਫਿਕ ਜਿਹੜੀ ਚੱਲਦੀ ਪਈ ਉਹਨੂੰ ਡਿਸਟਰਬ ਕੀਤੇ ਬਿਨਾਂ ਕਲਵਰਟ ਤੋਂ ਨੀਚੇ ਅਸੀਂ ਪਾਈਪਾਂ ਲੈ ਕੇ ਨੈਸ਼ਨਲ ਹਾਈਵੇ ਕ੍ਰਾਸ ਕਰਾਈਏ।
ਹਾਂਜੀ।
ਉਸ ਤੋਂ ਬਾਅਦ ਤਾਂ ਇੱਧਰਲੇ ਪਾਸੇ ਸਾਨੂੰ ਕੋਈ ਆਬਸਟਰਕਸ਼ਨ ਨਹੀਂ ਹੈਗੀ, ਫਿਰ ਆਪਾਂ ਸਮੂਥਲੀ ਇੱਧਰ ਉੱਪਰ ਪਾਣੀ ਲੈ ਕੇ ਜਾ ਸਕਦੇ।
ਇਹ ਸਰ ਫਿਰ ਰੈਗੂਲਰ ਇੰਟਰਵਲਸ ਦੇ ਵਿੱਚ ਕੋਈ ਡੱਗਸ ਆਊਟ ਬਣਾ ਰਹੇ ਹੋ, ਜਿੱਦਾਂ ਆ ਬਣਾ ਰਹੇ ਹੋ ਤੁਸੀਂ, ਪਾਣੀ ਸਟੋਰੇਜ ਦੀ ਗੱਲ ਮੈਂ ਕਰ ਰਿਹਾ ਹੈਗਾ।
ਸਟੋਰੇਜ ਅਸੀਂ ਇੱਕ ਅਲਟੀਮੇਟ ਜੋ ਟੌਪ ਪੁਆਇੰਟ ਤੇ ਕਰਾਂਗੇ ਅਸੀਂ।
ਅੱਛਾ ਜੀ।
ਇੱਥੋਂ ਜਿੰਨਾ ਫਲੋ ਆਏਗਾ ਡਾਇਰੈਕਟਲੀ ਆਪਾਂ ਬਾਗੋਵਾਲ ਪਿੰਡ ਤੱਕ ਲੈ ਕੇ ਜਾਵਾਂਗੇ। ਟੌਪ ਮੋਸਟ ਪੁਆਇੰਟ ਉੱਥੇ ਆ, ਉੱਥੇ ਅਸੀਂ ਇੱਕ ਟੈਂਕੀ ਬਣਾਵਾਂਗੇ, ਟੈਂਕੀ 'ਚ ਪਾਣੀ ਸਟੋਰ ਕਰਕੇ ਅੱਗੇ ਗ੍ਰੈਵਿਟੀ ਦੇ ਨਾਲ ਅਸੀਂ ਸਾਰੇ ਕਮਾਂਡ ਏਰੀਆ ਨੂੰ ਫੀਡ ਕਰਾਂਗੇ ਉਹਦੇ ਨਾਲ।
ਇਹਦੇ ਨਾਲ ਸਰ ਕਿਸਾਨਾਂ ਨੂੰ ਕਿੱਦਾਂ ਫਾਇਦਾ ਹੋਣਾ? ਔਰ ਜੇ ਇਸ ਵੇਲੇ ਕ੍ਰੌਪਸ ਦਾ ਸੀਜ਼ਨ ਚੱਲ ਰਿਹਾ ਹੈਗਾ ਜਾਂ ਹੈਗਾ, ਜਿਹੜੀ ਤੁਸੀਂ ਜ਼ਮੀਨ ਵਰਤ ਰਹੇ ਹੋ 20 ਫੁੱਟ, 50 ਫੁੱਟ, ਜੋ ਵੀ ਤੁਸੀਂ ਵਰਤ ਰਹੇ ਹੋ, ਉਹਦਾ ਕੰਪਨਸੇਸ਼ਨ ਕਿੱਦਾਂ ਵੀ ਦਿੱਤਾ ਜਾਊਗਾ ਫਿਰ ਕਿਸਾਨਾਂ ਨੂੰ, ਸਹਿਮਤੀ ਨਾਲ ਜਾਂ ਕਿੱਦਾਂ ਜੀ?
ਬਿਲਕੁਲ ਜੀ, ਸਹਿਮਤੀ ਨਾਲ ਦਿੱਤਾ ਜਾਊਗਾ।
ਰਾਈਟ।
ਹਾਂਜੀ, ਕੁਛ ਕਿਸਾਨ ਇਸ ਸਾਡੀ ਹੈ ਕਿ ਇੱਥੇ ਕਿਸਾਨ ਜਿਹੜੇ ਹੈਗੇ ਆ ਉਹ ਫੇਵਰ ਕਰਦੇ ਆ, ਉਹਨਾਂ ਨੂੰ ਪਾਣੀ ਅੱਜ ਤੱਕ ਕਦੀ ਮਿਲਿਆ ਨਹੀਂ।
ਅੱਛਾ ਜੀ।
ਤੇ ਉਹ ਆਪ ਵਿਲਿੰਗ ਆ, ਕਹਿੰਦੇ ਪਾਈਪਾਂ ਪਾਉਣਗੇ। ਉਹਨਾਂ ਦੀ ਦੇਖੋ ਇੱਥੇ ਖੇਤ ਬੰਜਰ ਜ਼ਮੀਨ ਹੋਈ ਪਈ ਆ, ਉਹਨਾਂ ਦੀ ਪ੍ਰੋਡਕਸ਼ਨ ਹੋਊਗੀ, ਫੈਮਿਲੀ ਉਹਨਾਂ ਦੀ ਇਨਕਮ ਜਨਰੇਟ ਹੋਊਗੀ ਤੇ ਗਵਰਨਮੈਂਟ ਨੂੰ ਫਾਇਦਾ ਹੀ ਹੋਊਗਾ ਹਰ ਪਾਸਿਓਂ, ਇਹ ਫੈਮਿਲੀ ਨੂੰ।